ਜੇਕਰ ਤੁਸੀਂ ਵੀ ਘਰੋਂ ਇਕੱਲੇ ਕਿਤੇ ਜਾਂਦੇ ਹੋ ਤੇ ਆਪਣੀਆਂ ਅੱਖਾਂ ਔਰ ਕੰਨ ਖੋਲ ਕੇ ਰੱਖੋ, ਕਿਉਂਕਿ ਅੱਜ ਕੱਲ ਤਾਂ ਤੁਰੇ ਜਾਂਦੇ ਨੂੰ ਹੀ ਆਪਣਾ ਨਿਸ਼ਾਨਾ ਬਣਾਈ ਜਾਂਦੇ ਆ ਲੁਟੇਰੇ। ਇੱਕ ਕੁੜੀ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਐਕਟਿਵਾ ਤੇ ਆਪਦੇ ਘਰ ਨੂੰ ਜਾ ਰਹੀ ਸੀ, ਪਿੱਛੇ ਲੱਗ ਗਿਆ ਮੁਸਟੰਡਾ ਮੋਟਰਸਾਈਕਲ ਉੱਤੇ, ਇੱਕ ਰਾਹ ਜਾਂਦੀ ਕੁੜੀ ਦੀ ਚੈਨੀ ਖੋ ਕੇ ਫਰਾਰ ਹੋ ਗਿਆ, ਜਿਹਦੀ ਸੀਸੀਟੀਵੀ ਤੁਹਾਨੂੰ ਦਿਖਾਉਣੇ ਪਏ ਆ, ਜਿਹਨੂੰ ਦੇਖ ਕੇ ਤੁਹਾਡੇ ਰੰਗ ਹੀ ਉੱਡ ਜਾਣਗੇ ਕਿ ਇਸ ਬਦਮਾਸ਼ ਨੇ ਨਾ ਤਾਂ ਕੋਈ ਮੂੰਹ ਦੇ ਉੱਤੇ ਰੁਮਾਲ ਬੰਨਿਆ ਗਿਆ ਉਹ ਨਾ ਹੀ ਕੋਈ ਇਹਨੂੰ ਬਦਮਾਸ਼ ਕਹਿ ਸਕਦਾ ਗਾ। ਸਿੰਪਲ ਤਰੀਕੇ ਦੇ ਨਾਲ ਟੋਪੀ ਸ਼ੋਪੀ ਪਾ ਕੇ ਬਾਊ ਸ਼ਾਊ ਬਣ ਕੇ ਬਾਈਕ ਚਲਾ ਰਿਹਾ ਆ ਔਰ ਐਕਟਿਵਾ ਸਵਾਰ ਜਿਹੜੀ ਕੁੜੀ ਜਿਹੜੀ ਆਪਣੇ ਘਰ ਨੂੰ ਜਾਂਦੀ ਪਈ ਸੀ, ਉਹਦੀ ਚੈਨੀ ਖੋ ਕੇ ਰਫੂ ਚੱਕਰ ਹੋ ਗਿਆ। ਹੁਣ ਮਾਂ ਜਿਹੜੀ ਹੈਗੀ ਆ ਰੋ ਰੋ ਕੇ ਦੁਹਾਈ ਪਾਉਂਦੀ ਪਈ ਹੈ, ਕਿਉਂਕਿ ਇੱਕ ਤੋਲੇ ਤੋਂ ਜ਼ਿਆਦਾ ਸੋਨੇ ਦੀ ਚੈਨ ਹੈਗੀ ਸੀ, ਸੋਨਾ ਵੀ ਕਿਹੜਾ ਸਸਤਾ ਹੈਗਾ ਆ, ਤੇ ਮੁਫਤ ਦੇ ਵਿੱਚ ਹੀ ਪੈ ਗਏ ਪਸੂੜੀ ਦੇ ਵਿੱਚ। ਤੇ ਹੁਣ ਕੀ ਕਹਿ ਰਹੇ ਨੇ ਪੁਲਿਸ ਦੇ ਵੱਡੇ ਅਧਿਕਾਰੀ, ਤੁਸੀਂ ਆਪ ਵੀ ਸੁਣ ਲਓ ਤੇ ਮਾਂ ਦਾ ਦਰਦ ਵੀ ਸੁਣ ਲਓ, ਕੀ ਕਹਿ ਰਹੀ ਹੈ ਉਹ ਬਜ਼ੁਰਗ ਕੁੜੀ ਦੀ ਮਾਤਾ।
ਕੀ ਨਾਮ ਹੈ ਆਂਟੀ ਤੁਹਾਡਾ?
ਆਸ਼ਾ।
ਕੀ ਹੋਇਆ, ਕੀ ਮਸਲਾ ਕੀ ਹੋਇਆ ਜੀ?
ਕੋ ਇੱਥੇ ਆਈ ਸੀ ਕੁੜੀ ਰੋਸ਼ਨ ਮਾਰਕੀਟ, ਵੀਜ਼ਾ ਲਵਾਇਆ ਹੋਇਆ ਸੀ। ਇਹਦਾ ਪਹਿਲਾਂ ਵੀ ਪੈਰ ਟੁੱਟਿਆ ਹੋਇਆ।
ਜੀ
ਅੱਜ ਉਹਨਾਂ ਨੇ ਬੁਲਾਇਆ, ਕਹਿੰਦੇ ਆ ਜਾਓ। ਉਹਨੇ ਕਹਿੰਦੀ ਮੈਂ ਗਈ ਵੀ ਨਹੀਂ ਉੱਥੇ, ਪਿੱਛੇ ਤੋੜ ਕੇ ਲੈ ਗਏ ਚੱਲ।
ਹੂੰ ਚੋਰ ਲੈ ਕੇ ਗਏ ਮਤਲਬ?
ਚੋਰ ਕੋਈ ਹੋ, ਮੈਨੂੰ ਹੁਣ ਕੀ ਪਤਾ।
ਉਹ ਵਾਲੇ ਭਾਈ ਜਿਹੜੇ ਨਸ਼ੇ ਕਰਦੇ ਬੰਦੇ, ਉਹੀ ਲੈ ਕੇ ਜਾਣੇ।
ਆਂਟੀ, ਮੌਕੇ ਤੇ ਪੁਲਿਸ ਪਹੁੰਚ ਗਈ?
ਪਤਾ ਨਹੀਂ ਮੈਨੂੰ, ਮੈਂ ਤਾਂ ਹੁਣ ਆਏ ਕੁੜੀ, ਘੰਟਾ ਹੋ ਗਿਆ ਇੱਥੇ ਬੈਠੀ ਕਲਪਦੀ ਨੂੰ।
ਚੱਲ ਆ ਜਾ ਇੱਥੇ ਖੜੀ, ਚੱਲ ਆ ਜਾ,
ਉਹਨੂੰ ਪੁੱਛੋ ਹਨਾ।
ਕਿੰਨੇ ਕੁ ਤੋਲਿਆਂ ਦੀ ਚੈਨ ਹੈਗੀ ਹੈ ਜੀ ਤੁਹਾਡੀ?
ਤੋਲੇ ਦੀ ਆ।
ਕੰਪਲੇਂਟ ਲਿਖਾਤੀ ਆਂਟੀ ਜੀ?
ਆਏ ਹੁਣੇ ਆਏ ਆ ਬੱਚੇ।
ਚੱਲ ਆ ਜਾ।
ਜੀ ਸਰ, ਕੀ ਹੋਇਆ ਕੀ ਹੈ ਜੀ?
ਕੀ ਮਸਲਾ ਕੀ ਹੋਇਆ? ਇਹ ਮੈਡਮ ਗੁਰਦੁਆਰਾ ਸਾਹਿਬ ਵੱਲੋਂ ਆ ਰਹੀ ਸੀ ਤੇ ਕ੍ਰਿਸ਼ਨਾ ਮੰਦਿਰ ਨੂੰ ਜਾ ਰਹੀ ਸੀ।
ਜੀ।
ਇੱਥੇ ਊਸ਼ਾ 'ਚ ਹੈਲਥ ਕਲੱਬ ਦੇ ਸਾਹਮਣੇ ਇੱਕ ਲੜਕਾ ਆਇਆ ਜਿਹਨੇ ਬਲੈਕ ਕੈਪ ਪਾਈ ਆ ਤੇ ਚੈੱਕਦਾਰ ਕਮੀਜ਼ ਆ, ਉਹ ਇਹਦੀ ਚੈਨੀ ਖੋਹ ਕੇ ਲੈ ਗਿਆ ਮੈਡਮ ਕੋਲ।
ਹੂੰ ਹੂੰ ਇਹ ਕਦੋਂ ਕਦੀ ਘਟਨਾ, ਕਦੋਂ ਕਦੀ?
ਇਹ ਤਕਰੀਬਨ ਤਿੰਨ ਪਚਵੰਜਾ।
ਤੇ ਕਿੱਧਰੋਂ ਆ ਰਿਹਾ ਸੀ ਲੜਕਾ ਤੇ ਕਿੱਧਰ ਨੂੰ ਗਿਆ?
ਗੁਰਦੁਆਰਾ ਸਾਹਿਬ ਵਾਲੀ ਸਾਈਡ ਵੱਲੋਂ ਆਇਆ ਜੀ, ਗੁਰਦੁਆਰਾ ਬਾਬਾ ਦੀਪ ਸਿੰਘ ਵਾਲੀ ਸਾਈਡ ਵੱਲੋਂ ਆਇਆ ਤੇ ਕ੍ਰਿਸ਼ਨਾ ਮੰਦਿਰ ਨੂੰ ਜਾ ਰਿਹਾ।
ਹੂੰ ਕਾਹਦੇ ਤੇ ਸੀਗੇ ਜੀ ਉਹ? ਉਹ ਕਾਹਦੇ ਤੇ ਸੀ ਲੜਕਾ?
ਉਹ ਬਾਈਕ ਤੇ ਸੀ ਅੱਜ, ਮੋਟਰਸਾਈਕਲ ਤੇ। ਤੇ ਮੈਂ ਕੱਲਾ ਹੀ ਸੀ, ਕੱਲਾ ਹੀ, ਕੱਲਾ ਹੀ।
ਕਿੰਨੇ, ਇਕੱਲਾ ਹੀ ਸੀ ਜਾਂ ਦੋ ਜਣੇ? ਇਕੱਲਾ ਹੀ। ਤੇ ਕੋਈ ਫੜਿਆ ਗਿਆ ਜਾਂ ਉਹਦਾ ਪਿੱਛਾ ਕੀਤਾ ਜੀ?
ਨਹੀਂ, ਹੁਣ ਇਹ ਉਹ- ਅਸੀਂ ਤੇ ਸਾਨੂੰ ਤਾਂ ਕੰਪਲੇਂਟ ਆਈ ਆ ਨਾ, ਸਾਨੂੰ ਕੰਪਲੇਂਟ ਆਈ ਆ, ਕੰਪਲੇਂਟ ਤੇ ਹੀ ਮੌਕੇ ਤੇ ਆਏ ਆ।
ਜੀ। ਤੇ ਕੋਈ ਸੀਸੀਟੀਵੀ ਵਗੈਰਾ ਚੈੱਕ ਕਰ ਰਹੇ ਹੋ?
ਚੈੱਕ ਕਰ ਰਹੇ ਹਾਂ, ਚੈੱਕ ਕਰ ਰਹੇ ਹਾਂ।
ਕੋਈ ਹਾਲੇ ਤੱਕ ਸਾਹਮਣੇ ਆਈ ਕੋਈ ਸੀਸੀਟੀਵੀ?
ਨਹੀਂ, ਅਜੇ ਕੋਈ ਨਹੀਂ ਆਈ।
ਹੂੰ
ਇਹਨਾਂ ਦੇ ਇਹਨਾਂ ਦੇ ਦੱਸਣ ਮੁਤਾਬਕ ਉਹ ਹੁਲੀਆ ਹੁਲੀਆ ਇਹਨਾਂ ਦਾ ਨੋਟ ਕਰ ਲਿਆ, ਬਾਕੀ ਆਪਾਂ ਬਾਕੀ ਕੈਮਰੇ ਚੈੱਕ।
ਹੂੰ।